ਹਾਂਜੀ ਸਰ, ਆਪਣਾ ਅੱਜ।
ਮੇਰਾ ਨਾਮ ਅਮਨ ਸ਼ਰਮਾ ਹੈ, ਮੈਂ ਚੇਅਰਮੈਨ ਹੈ ਪੰਜਾਬ ਪ੍ਰਾਪਰਟੀ ਐਸੋਸੀਏਸ਼ਨ ਦਾ ਤੇ ਮੀਤ ਪ੍ਰਧਾਨ ਵੀ ਹਾਂ ਸ਼੍ਰੋਮਣੀ ਅਕਾਲੀ ਦਲ ਪੰਜਾਬ।
ਜੀ।
ਅੱਜ ਜਿਹੜੀ ਗੱਲ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਐਨ ਓ ਸੀ ਦਾ ਮੁੱਦਾ ਸੰਤਾਂ ਬਾਰ-ਬਾਰ ਕਾਨਫਰੰਸ ਕਰ ਕਰਕੇ ਆਪਣੇ ਆਪ ਤੇ ਵੀ ਹੋਣ ਲੱਗ ਗਿਆ, ਪਰ ਇਹ ਮੁੱਦਾ ਗੰਭੀਰ ਹੈ ਜਿਹਨੂੰ ਸਰਕਾਰ ਗੰਭੀਰ ਨਹੀਂ ਲੈ ਰਹੀ ਤੇ ਉਹਦੇ ਕਿਤੇ ਨਾ ਕਿਤੇ ਸਰਕਾਰ ਨੂੰ ਰਿਜ਼ਲਟ ਜਿਹੜੇ ਹੈਗੇ ਆ ਉਹ ਇਹ ਲੋਕ ਸਭਾ ਦੀ ਇਲੈਕਸ਼ਨ 'ਚ ਮਿਲੇ ਵੀ ਆ। ਨਾ ਕੋਈ ਡਾਊਟ ਨਹੀਂ ਕਿ ਇੱਥੇ ਤੋਂ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਮਲਵਿੰਦਰ ਸਿੰਘ ਜੀ ਕੰਗ ਜਿੱਤ ਕੇ ਗਏ, ਪਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਖਰੜ ਹਲਕੇ ਨੇ ਬੜੇ ਬੁਰੇ ਤਰੀਕੇ ਨਾਲ ਹਰਾ ਕੇ ਭੇਜਿਆ ਉਹਨਾਂ ਨੂੰ ਤੇ ਮੋਹਾਲੀ ਹਲਕੇ ਨੇ ਵੀ ਬਹੁਤ ਬੁਰੇ ਤਰੀਕੇ ਨਾਲ ਹਰਾਇਆ ਉਹਨਾਂ ਨੂੰ। ਉਹਨਾਂ ਦੀ ਹਾਰ ਦਾ ਜਿਹੜਾ, ਜੇ ਉਹ ਕਿਤੇ ਨਾ ਕਿਤੇ ਆਪਣੀ ਹਾਰ ਦੀ ਸਮੀਖਿਆ ਕਰਨਗੇ ਇਹਨਾਂ ਦੋ ਹਲਕਿਆਂ ਚੋਂ, ਤਾਂ ਉਹਨਾਂ ਨੂੰ ਬਹੁਤ ਬੜਾ ਜਿਹੜਾ ਰੀਜ਼ਨ ਉਹ ਐਨ ਓ ਸੀ ਦਾ ਮਿਲੂਗਾ, ਕਿਉਂਕਿ ਇਹਦੇ ਨਾਲ ਸਿਰਫ ਸਾਡਾ ਪ੍ਰਾਪਰਟੀ ਡੀਲਰ ਜਿਹੜੇ ਹੈਗੇ ਆ, ਬਿਲਡਰ ਭਾਈਚਾਰਾ ਹੈਗਾ, ਉਹਨਾਂ ਨੂੰ ਨੁਕਸਾਨ ਨਹੀਂ ਹੋਇਆ। ਆਮ ਆਦਮੀ ਬੰਦੇ ਪਰ ਵੀ, ਜਿਹੜਾ ਇੱਕ ਆਮ ਇਨਸਾਨ ਹੈ, ਇਹਨਾਂ ਨੇ ਪਾਰਟੀ ਵੀ ਆਮ ਆਦਮੀ ਦੇ ਨਾਮ ਤੇ ਬਣਾਈ ਹੈ, ਉਸ ਬੰਦੇ ਨੂੰ ਬੜਾ ਨੁਕਸਾਨ ਹੈ। ਹੁਣ ਮੈਨੂੰ ਸੁਣਨੇ ਚ ਆ ਰਿਹਾ ਸੀ ਕਿ ਇੱਕ ਬੰਦੇ ਨੇ ਐਨ ਓ ਸੀ ਲੈਣੀ ਹੈ, ਬਾਹਰ ਜਿਹੜੇ ਏਜੰਟ ਕਹਿ ਲਓ ਜਾਂ ਦਲਾਲ ਕਹਿ ਲਓ ਜਿਹੜੇ ਬੈਠੇ ਆ, ਉਹ ਦਸ ਦਸ ਹਜ਼ਾਰ ਰੁਪਇਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਦੱਸਣਾ ਚਾਹੂੰਗਾ ਕਿ ਬਾਹਰ ਲੋਕਾਂ ਦੀ ਲੁੱਟ ਹੋ ਰਹੀ ਹੈ, ਉਹਨਾਂ ਨੂੰ ਲੁੱਟਿਆ ਜਾ ਰਿਹਾ ਤੇ ਕੁੱਟਿਆ ਜਾ ਰਿਹਾ, ਤੇ ਇਹ ਜਿਹੜੀ ਲੁੱਟ ਹੈ ਇਹਦੇ ਕਿਤੇ ਨਾ ਕਿਤੇ ਰਿਜ਼ਲਟ ਇਸ ਸਰਕਾਰ ਨੂੰ ਮਿਲੇ ਆ। ਤੇ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪ੍ਰਾਪਰਟੀ ਐਸੋਸੀਏਸ਼ਨ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ ਤੇ ਪਹਿਲਾਂ ਵੀ ਖੜੇ ਆ, ਹੁਣ ਵੀ ਖੜੇ ਆ ਤੇ ਬਾਅਦ ਚ ਵੀ ਖੜੇ ਰਹਾਂਗੇ। ਤੇ ਜਿਹੜਾ ਸਾਡਾ ਪ੍ਰਾਪਰਟੀ ਐਸੋਸੀਏਸ਼ਨ ਦਾ ਇੱਕ ਅਲੱਗ ਸੈੱਲ ਹੈ, ਉਹ ਵੀ ਸਾਡੇ ਭਾਈਚਾਰੇ ਨਾਲ ਖੜਿਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆਮ ਤੇ ਖਾਸ ਨੂੰ ਕਹਿਣਾ ਚਾਹੁੰਦਾ ਕਿ ਜੇ ਕਿਸੇ ਨੂੰ ਐਨ ਓ ਸੀ ਵਗੈਰਾ ਲੈਣ ਦੇ ਵਿੱਚ ਕੋਈ ਉਹਨਾਂ ਦੀ ਲੁੱਟ ਹੁੰਦੀ ਹੈ ਜਾਂ ਕੋਈ ਅਫਸਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦਾ, ਤਾਂ ਯਾਨੀ ਕਿ ਬੇਫਿਕਰ ਹੋ ਕੇ ਸਾਡੇ ਆਫਿਸ ਦੇ ਵਿੱਚ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਆ ਤੇ ਸਾਡੇ ਪ੍ਰਧਾਨ ਜੀ ਨਾਲ, ਪੰਕਜ ਸੂਦ ਜੀ ਨਾਲ ਗੱਲ ਕਰ ਸਕਦੇ ਆ, ਮੇਰੇ ਨਾਲ ਕਰ ਸਕਦੇ ਆ, ਡਾਕਟਰ ਜੀ ਖੜੇ ਆ, ਜੋਤੀ ਜੀ, ਇਹਨਾਂ ਨਾਲ ਕਰ ਸਕਦੇ ਆ।
ਡਾ- ਅਮਨ ਜੀ, ਤੁਹਾਡੇ ਕੁਝ ਦੋਸਤ ਜਿਹੜੇ ਹੈਗੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਪ੍ਰਾਪਰਟੀ ਦਾ ਕੰਮ ਕਰਦੇ, ਕੀ ਉਹਨਾਂ ਦੀ ਵੀ ਇਹੀ ਪ੍ਰੋਬਲਮ? ਕਦੇ ਆਪਸੀ ਗੱਲ ਹੁੰਦੀ ਪਾਰਟੀ ਤੋਂ ਹਟ ਕੇ?
ਇਹ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਹੈ ਉਹਨਾਂ ਨੂੰ ਵੀ ਪਤਾ, ਜਿਹੜੇ ਆਮ ਆਦਮੀ ਦੇ ਸਮਰਥਕ ਹੈ ਉਹਨਾਂ ਨੂੰ ਵੀ ਪਤਾ। ਬਸ ਕਹਿੰਦੇ ਹੁੰਦੇ ਆ ਵੀ ਇੱਕ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ, ਉਹ ਕੰਮ ਹੋਇਆ ਵਾ। ਇੱਕੋ ਬੋਲ ਨਹੀਂ ਸਕਦੇ, ਉਹਨਾਂ ਦੀਆਂ ਮਜਬੂਰੀਆਂ ਏ, ਉਹਨਾਂ ਨੂੰ ਲੱਗਦਾ ਕਿ ਸਾਡੇ ਬਿਜ਼ਨਸ ਤੇ ਇਫੈਕਟ ਨਾ ਹੋਵੇ ਕਿਸੇ ਗੱਲ ਦਾ ਜਾਂ ਸਾਡੇ ਜਿਹੜੀ ਅਸੀਂ ਇੰਨੀ ਮਿਹਨਤ ਕਰਕੇ ਪਾਰਟੀ 'ਚ ਕੋਈ ਪੋਜੀਸ਼ਨ ਬਣਾਈ ਆ ਉਹਦੇ ਤੇ ਨਾ, ਪਰ ਅੰਦਰੋਂ ਸਭ ਹੀ ਤੰਗ ਹੈ। ਪਿੱਛੇ ਜੇ ਮੈਨੂੰ ਇਹਨਾਂ ਦੇ ਐਮ ਐਮਪੀ ਲੈਵਲ ਦਾ ਬੰਦਾ ਮਿਲਿਆ, ਮੈਂ ਨਾਮ ਨਹੀਂ ਲਊਂਗਾ ਕਿਉਂ ਸਭ ਮਾਣਯੋਗ ਹੈ, ਪਰ ਜੇ ਮੈਨੂੰ ਕੋਈ ਪਰਸਨਲੀ ਪੁੱਛਣਾ ਚਾਹੂਗਾ ਤਾਂ ਮੈਂ ਬੈਠ ਕੇ ਉਹਨੂੰ ਆਪਣੇ ਫੋਨ ਦੇ ਥਰੂ ਵੀ ਦਿਖਾ ਸਕਦਾ।
ਮਤਲਬ ਉਹਨਾਂ ਨੂੰ ਵੀ ਸੇਕ ਪਹੁੰਚ ਰਿਹਾ।
ਉਹ ਉਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਹਾਰ ਇਸ ਚੱਕਰ 'ਚ ਹੋਈ ਹੈ ਕਿ ਅਸੀਂ ਬੜੀ ਜਲਦੀ ਇਸ ਚੀਜ਼ ਨੂੰ ਠੀਕ ਕਰਨਾ ਚਾਹੁੰਦੇ, ਪਰ ਕਹਿੰਦੇ ਹੁੰਦੇ ਨਾ ਵੀ ਅੱਗਾ ਦੌੜ ਪਿੱਛਾ ਚੌੜ, ਜਾਂ ਤੁਹਾਡੇ ਕੋਲ ਪਹਿਲ ਅੱਗੇ ਲਈ ਕੋਈ ਪਾਲਿਸੀ ਉਹ ਨਹੀਂ ਸੀ ਕੋਈ ਤੁਹਾਡੇ ਕੋਲ ਅੱਗੇ ਕੋਈ ਉਹੀ ਨਹੀਂ ਸੀ ਇੱਕ ਰੀਜ਼ਨ ਤਾਂ ਹਾਂ ਵਿਜ਼ਨ ਨਹੀਂ ਸੀ ਕੋਈ, ਤਾਂ ਤੁਹਾਨੂੰ ਇਹੋ ਜਿਹੀ ਚੀਜ਼ ਲਾਗੂ ਕਰਨ ਦਾ ਫਾਇਦਾ ਕੀ ਹੋਇਆ?
ਵਿਜ਼ਨ ਵਿਜ਼ਨ
ਦੇਖੋ ਇਹਦੇ ਤਜਰਬੇ ਵੀ ਘੱਟ ਹੈ ਜੀ।
ਤਜਰਬਾ ਤਜਰਬਾ ਘੱਟ ਸੀ।
ਹੁਣ ਕਿਆ ਕਿਆ ਕਹੀਏ ਇਹਨਾਂ ਨੂੰ, ਜਿਹੜੀ ਚੀਜ਼ਾਂ ਦੇ ਤਜਰਬੇ ਉਹਨਾਂ ਚੀਜ਼ਾਂ ਦੀ ਤਾਂ ਲੋੜ ਹੀ ਨਹੀਂ ਪੰਜਾਬ ਨੂੰ। ਚੁਟਕਲੇ ਸੁਣਾਉਣ ਦਾ ਤਜਰਬਾ ਹੈ, ਨੱਚਣ ਗਾਉਣ ਦਾ ਬਹੁਤ ਤਜਰਬਾ ਹੈ, ਨਾਟਕ ਕਰਨ ਦਾ ਬਹੁਤ ਤਜਰਬਾ ਹੈ, ਐਕਟਿੰਗ ਕਰਨ ਦਾ ਬਹੁਤ, ਪਰ
ਤੁਹਾਡੇ ਗੱਲ ਚੱਲੀ ਇਲੈਕਸ਼ਨ ਦੀ ਤਾਂ ਐਮਪੀ ਚੰਦੂ ਮਾਜਰਾ ਨੂੰ ਪੂਰੀ ਸਪੋਰਟ ਦਿੱਤੀ ਤੁਸੀਂ ਪ੍ਰਾਪਰਟੀ ਐਸੋਸੀਏਸ਼ਨ ਨੇ, ਜੋ ਮੇਰੇ ਖਿਆਲ, ਕੀ ਕਹੋਗੇ?
ਜੀ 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 ਸਰ।
ਉਹ ਇੱਥੇ ਆਏ ਨਹੀਂ, ਨਾ ਪੁੱਛਿਆ ਹਾਲ, ਕੁਝ ਕਹੋਗੇ, ਚਾਨਣਾ ਪਾਉਂਗੇ?
ਦੇਖੋ ਜਿੱਤਾਂ ਹਾਰਾਂ ਮੈਂ ਦੱਸਦਾ ਮੈਂ ਦੱਸਦਾ ਜੀ, ਹਿੱਕ ਤਾਣ ਕੇ ਪ੍ਰਾਪਰਟੀ ਐਸੋਸੀਏਸ਼ਨ ਚੰਦੂ ਮਾਜਰਾ ਸਾਹਿਬ ਨਾਲ ਖੜੀ ਸੀ।
ਇਹਨਾਂ ਨੇ ਖੁੱਲ ਕੇ ਸਪੋਰਟ ਕਰੀ ਸਰਕਾਰ ਦੇ ਖਿਲਾਫ ਹਿੱਕ ਤਾਣ ਕੇ।
ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ, ਪਰ ਸਮਝ ਨਹੀਂ ਆਈ ਵੀ ਇਹ ਬਣਿਆ ਕੀ ਕਿ ਚੰਦੂ ਮਾਜਰਾ ਸਾਹਿਬ ਕਹਿ ਲਓ ਹਥਿਆਰ ਛੱਡ ਗਏ ਜਾਂ ਉਹ ਤਾਂ ਪਾਰਟੀ ਤੋਂ ਹੀ ਭੱਜ ਗਏ ਸਾਡੀ ਤੋਂ, ਠੀਕ ਹੈ। ਤੇ ਸਾਡਾ ਸਾਨੂੰ ਕੀ ਉਮੀਦ ਆ ਉਹਨਾਂ ਤੋਂ? ਸਾਨੂੰ ਕੋਈ ਉਮੀਦ ਨਹੀਂ।
Thank you.